ਕਈ ਵਾਰ ਸਮਾਂ ਹੀ ਨਹੀਂ ਹੁੰਦਾ ਕਿ ਵੀਡੀਓ ਬਣਾਈਏ, ਤੇ ਫਿਰ ਇੱਦਾਂ ਜਦੋਂ ਕਿਤੇ ਟਾਈਮ ਮਿਲਦਾ, ਮੈਂ ਹੁਣ ਵੀ ਆਇਆ ਸੀ ਕਿਤੇ ਕੰਮ ਤੇ ਗੱਡੀ 'ਚ ਬੈਠਾ ਸੀਗਾ, ਮੈਂ ਕਿਹਾ ਚਲੋ ਬੈਠੇ ਬੈਠੇ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਹਾਂ। ਸਾਰਿਆਂ ਨੂੰ ਪਤਾ ਕਿ ਕਿੱਦਾਂ ਅਮਰੀਕਾ ਦੇ ਵਿੱਚੋਂ ਜਿਹੜੇ ਭਾਰਤੀਆਂ ਨੂੰ ਫੜ ਕੇ ਕਿਸ ਤਰ੍ਹਾਂ ਜਹਾਜ਼ ਦੇ ਰਾਹੀਂ ਪਹੁੰਚਾਇਆ ਗਿਆ ਪੰਜਾਬ, ਆਪਾਂ ਦੇਖਿਆ ਹੀ ਆ, ਜਿਹਦੇ ਵਿੱਚ ਕਾਫੀ ਪੰਜਾਬੀ ਵੀ ਸੀਗੇ, 32 ਕੁ 33 ਪੰਜਾਬੀ ਸੀਗੇ, ਬਾਕੀ ਵੱਖ-ਵੱਖ ਸਟੇਟਾਂ ਤੋਂ ਹੋਰ ਵੀ ਸੀਗੇ। ਆਪਾਂ ਬੜੀ ਇੱਕ ਗੱਲ ਕਰਦੇ ਹੁੰਦੇ ਹਾਂ ਕਿ ਪੰਜਾਬ 'ਚੋਂ ਹੀ ਸਿਰਫ ਬਾਹਰ ਜਾ ਰਹੇ ਆ, ਤੇ ਇਹ ਤੋਂ ਸਾਬਤ ਤਾਂ ਇਹ ਵੀ ਗੱਲ ਵੀ ਹੋ ਗਈ ਹੋਰਾਂ ਸਟੇਟਾਂ ਦੇ ਵਿੱਚ ਵੀ ਬਾਹਰ ਜਾਣ ਦਾ ਰੁਝਾਨ ਹੈਗਾ ਆ ਵੀ ਨਿਕਲੀਏ ਛੇਤੀ ਛੇਤੀ। ਤੇ ਇੱਕ ਮੈਂ ਜਦੋਂ ਹੁਣ ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਟਿਕਟੋਕ 'ਤੇ ਵੀਡੀਓ ਦੇਖਦੇ ਹਾਂ ਜਾਂ ਕਿਤੇ ਵੀ ਦੇਖਦੇ ਹਾਂ, ਬੜੀ ਗੱਲ ਚੱਲੀ ਹੋਈ ਆ ਜੀ, ਕੀ ਲੋੜ ਸੀ ਜਾਣ ਦੀ, ਕਿਉਂ ਬਾਹਰ ਜਾਂਦੇ ਆ, ਕਿਉਂ ਇੰਨੇ ਪੈਸੇ ਦਿੰਦੇ ਆ, ਹੁਣ ਸਹੀ ਆ, ਵਧੀਆ। ਕਈ ਖੁਸ਼ੀ ਮਨਾ ਰਹੇ ਆ ਕਿ ਵਾਪਸ ਭੇਜ ਦਿੱਤਾ ਗਿਆ, ਪਰ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ 40-40, 50-50 ਲੱਖ ਰੁਪਈਆ ਦਿੱਤਾ ਸੀਗਾ, ਕਿੱਦਾਂ ਦਿੱਤਾ ਉਹਨਾਂ ਨੇ ਇਕੱਠਾ ਕਰਕੇ। ਇੰਨੇ ਪੈਸੇ ਘਰਾਂ ਦੇ ਵਿੱਚ ਹੋਣ ਤਾਂ ਆਉਣ ਦੀ ਲੋੜ ਵੀ ਹੈ ਨਹੀਂ। ਕਿੱਦਾਂ ਕਿਸੇ ਨੇ ਵਿਆਜੀ ਫੜੇ ਹੋਣੇ ਆ, ਕੀ ਵੇਚਿਆ ਹੋਣਾ, ਕੀ ਕੁਛ ਕੀਤਾ ਹੋਣਾ ਆ। ਉਹਨਾਂ ਪਰਿਵਾਰਾਂ ਨੂੰ ਕਿਤੇ ਪੁੱਛ ਕੇ ਦੇਖੋ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋਣੀ ਆ ਜਿਨ੍ਹਾਂ ਦੇ ਪੁੱਤ ਵਾਪਸ ਮੁੜੇ ਆ। ਕੋਈ ਸ਼ੌਂਕ ਨਹੀਂ ਹੁੰਦਾ ਕਿਸੇ ਨੂੰ ਵੀ ਇੱਦਾਂ ਬਾਹਰ ਆਉਣ ਦਾ, ਡੋਂਕੀਆਂ ਰਾਹੀਂ। ਪਤਾ ਇਹ ਵੀ ਨਹੀਂ ਪਤਾ ਹੁੰਦਾ ਕਿ ਬੰਦੇ ਨੇ ਪਹੁੰਚਣਾ ਜਾਂ ਨਹੀਂ ਪਹੁੰਚਣਾ। ਖਾਸ ਕਰਕੇ ਅਮਰੀਕਾ ਦੀ ਜਦੋਂ ਡੋਂਕੀ ਲੱਗਦੀ ਆ, ਬਹੁਤਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਸਿਰੇ ਲੱਗਾਂਗੇ ਜਾਂ ਨਹੀਂ ਲੱਗਾਂਗੇ, ਕਿਉਂਕਿ ਏਜੰਟ ਜਿਹੜੇ ਹੁੰਦੇ ਦੱਸਦੇ ਕੁਛ ਹੁੰਦੇ ਆ ਤਾਂ ਹੁੰਦਾ ਬਾਅਦ ਵਿੱਚ ਕੁਛ ਹੋਰ ਆ। ਅਤੇ ਸਭ ਨੂੰ ਪਤਾ ਜੋ ਕੁਛ ਹੁੰਦਾ ਰਸਤਿਆਂ ਦੇ ਵਿੱਚ, ਅਤੇ ਕੋਈ ਸੌਖਾ ਨਹੀਂ ਇਹ ਹੁੰਦਾ। ਅਤੇ ਜਿਹੜੇ ਖੁਸ਼ੀਆਂ ਮਨਾ ਰਹੇ ਆ, ਅਤੇ ਚਲੋ ਮਨਾਈ ਚੱਲੋ, ਕਿਸੇ ਨੂੰ ਆਪਾਂ ਕਹਿ ਤਾਂ ਕੀ ਸਕਦੇ ਹਾਂ, ਪਰ ਬਹੁਤ ਮਾੜਾ ਹੋਇਆ ਜੋ ਵੀ ਹੋਇਆ। ਅਤੇ ਜਿਹੜੇ ਆਪਾਂ ਗੱਲ ਕਹਿੰਦੇ ਕਿ ਬਾਹਰ ਕੀ ਰੱਖਿਆ, ਬਾਹਰ ਕੀ ਰੱਖਿਆ, ਅੱਕ ਕੇ ਹੀ ਆਉਂਦੇ ਆ। ਅਤੇ ਜਿਹੜੇ ਮੇਰੇ ਵਰਗੇ ਬਾਹਰ ਬੈਠੇ ਇਹ ਗੱਲ ਕਹਿ ਰਹੇ ਵੀ ਨਾ ਆਉਂਦੇ, ਚਲੋ ਕੋਈ ਗੱਲ ਨਹੀਂ ਜੀ, ਉੱਥੇ ਰਹਿ ਲੈਂਦੇ, ਉੱਥੇ ਕੰਮਕਾਰ ਕਰਦੇ, ਅਤੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਇੱਥੇ ਕਰਦੇ ਹਾਂ, ਫਿਰ ਅਸੀਂ ਕਿਉਂ ਨਹੀਂ ਪਿੱਛੇ ਨੂੰ ਮੁੜਦੇ। ਇਹ ਗੱਲ ਅਸੀਂ ਕਹਿ ਦਿੰਦੇ ਹਾਂ ਜੀ ਵਧੀਆ ਹੋ ਗਿਆ ਜੀ ਮੋੜ ਦਿੱਤੇ, ਅਸੀਂ ਇੱਥੇ ਕਰਦੇ, ਅਸੀਂ ਕਿਉਂ ਨਹੀਂ ਮੁੜਦੇ। ਮੈਂ ਤਾਂ ਕਹਿੰਦਾ ਫਿਰ ਸਾਰਿਆਂ ਨੂੰ ਮੋੜਨ ਇੱਕ ਵੱਡਿਓਂ ਲੈ ਕੇ, ਸਾਰਿਆਂ ਦੇ ਫਾਹਾ ਵੱਢ ਦੇਣ ਇੱਕ ਵਾਰੀ। ਖਾਸ ਕਰਕੇ ਜਿਹਨਾਂ ਨੂੰ 15-15, 20-20 ਸਾਲ, 25-25 ਸਾਲ, 30-30 ਸਾਲ, 50-50 ਸਾਲ ਹੋ ਗਏ ਆ, ਭਾਵੇਂ ਪਾਸਪੋਰਟ ਨੈਸ਼ਨੈਲਿਟੀਆਂ ਵੀ ਸਾਰਿਆਂ ਨੂੰ ਲੈ ਲਈਆਂ, ਮੈਂ ਤਾਂ ਕਹਿੰਦਾ ਉਹਨਾਂ ਨੂੰ ਤਾਂ ਮੋੜ ਦੇਣ, ਘੱਟੋ ਘੱਟ 40-50 ਸਾਲਾਂ ਵਾਲਿਆਂ ਨੂੰ ਤਾਂ ਮੋੜਨ, ਉਹ ਮੁੜ ਜਾਣ ਪਿੱਛੇ ਨੂੰ। ਲੋਕਾਂ ਨੇ ਤਾਂ ਮਾਂ ਬਾਪ ਵੀ ਆਪਦੇ ਮਗਰੋਂ ਸਾਰਾ ਕੁਝ ਸੱਦ ਲਿਆ ਇੱਥੇ ਵੀ ਨਿਆਣੇ ਸਾਡੇ ਸਾਂਭਣਗੇ, ਅਸੀਂ ਕੰਮ ਕਰ ਲਈਏ ਸਾਰੇ ਜਾਣੇ। ਸਿਰਫ ਗੱਲਾਂ ਕਰਨੀਆਂ ਸੌਖੀਆਂ ਆ, ਹਾਲਾਤਾਂ ਨਾਲ ਲੜਨਾ ਬਹੁਤ ਔਖਾ ਹੁੰਦਾ ਆ। ਐਡਾ ਵੱਡਾ ਸਟੈਪ ਤਾਂ ਹੀ ਕੋਈ ਚੱਕਦਾ ਜਦੋਂ ਨਹੀਂ ਕਿਸੇ ਪਾਸੇ ਵਾਹ ਲੱਗਦੀ। ਜੇ ਆਪਾਂ ਗੱਲ ਕਰੀਏ ਕਿ ਬਾਹਰ ਦੇਖ ਲੈਂਦੇ ਆਪਾਂ ਜ਼ਿਆਦਾਤਰ ਕੈਨੇਡਾ, ਅਮਰੀਕਾ ਦੇ ਵਿੱਚੋਂ ਜਾਂ ਹੋਰ ਕਿਸੇ ਕੰਟਰੀ 'ਚੋਂ ਵੀਡੀਓ ਆਉਂਦੀਆਂ, ਅਯਾਸ਼ੀਆਂ ਮਾਰਦੇ ਆ ਨਿਆਣਿਆਂ ਦੀਆਂ ਵੀ ਇੱਦਾਂ ਜੀ ਭੰਗੜੇ ਪਾਉਂਦੇ ਆ, ਗੱਡੀਆਂ 'ਤੇ ਚੜ੍ਹ ਕੇ ਕਰਦੇ ਆ ਜੀ, ਵਧੀਆ ਹੋਇਆ ਇਹਨਾਂ ਨੂੰ ਵਾਪਸ ਭੇਜਣ। ਉਹ ਕਿੰਨੇ ਕੁ ਪਰਸੈਂਟ ਹੁੰਦੇ ਆ? 100 ਦੇ ਵਿੱਚੋਂ 10% ਕਹਿ ਲਈਏ, 10 ਨਹੀਂ ਹੋਣੇ, 5-7 ਹੀ ਹੋਣੇ ਆ ਜਿਹੜੇ ਇਹੋ ਜਿਹਾ ਕੰਮ ਕਰਦੇ ਆ। ਬਾਕੀ ਤਾਂ ਮਿਹਨਤ ਕਰਨ ਆਉਂਦੇ ਆ, ਆਪਦੇ ਘਰ ਦੇ ਪਰਿਵਾਰਾਂ ਦੀਆਂ ਮੁਸ਼ਕਲਾਂ ਨੂੰ ਦੇਖ ਕੇ ਆਉਂਦੇ, ਜਿਨ੍ਹਾਂ ਨੇ ਕਰਜ਼ੇ ਲਏ ਹੁੰਦੇ ਇੰਨੇ ਇੰਨੇ, ਉਹ ਲਾਹੁਣੇ ਹੁੰਦੇ ਆ। ਸਭ ਨੂੰ ਪਤਾ ਵੀ ਇੰਨੀ ਸੌਖੀ ਵੀ ਨਹੀਂ ਲਾਈਫ ਹੁੰਦੀ ਹੈਗੀ ਪਿੱਛੇ, ਆਪਾਂ ਪੰਜਾਬ ਦੀ ਜੇ ਗੱਲ ਕਰੀਏ।
ਠੀਕ ਹੈ ਕਿ ਨਹੀਂ? ਗੱਲਾਂ ਸਿਰਫ ਕਰਨੀਆਂ ਸੌਖੀਆਂ ਹੁੰਦੀਆਂ ਆ ਤੇ ਪਰ ਜਿਹਦੇ ਤੇ ਬੀਤਦੀ ਹੁੰਦੀ ਉਹਨੂੰ ਪਤਾ ਹੁੰਦਾ। ਹੁਣ ਉਹਨਾਂ ਪਰਿਵਾਰਾਂ ਨੂੰ ਪਤਾ ਆ ਵੀ ਉਹਨਾਂ ਤੇ ਕੀ ਬੀਤ ਰਹੀ ਆ, ਜਿਨ੍ਹਾਂ ਨੇ 40-40, 50-50 ਲੱਖ ਰੁਪਈਆ ਕਿੱਦਾਂ ਫੜ ਫੜ ਕੇ, ਕਿੱਦਾਂ ਇਕੱਠਾ ਕਰਕੇ ਏਜੰਟਾਂ ਨੂੰ ਦਿੱਤਾ ਸੀਗਾ ਤੇ ਜਿਨ੍ਹਾਂ ਦੇ ਪੁੱਤ ਵਾਪਸ ਮੁੜ ਗਏ। ਕਿੰਨੇ ਸੁਪਨੇ ਉਹਨਾਂ ਨੇ ਦੇਖੇ ਹੋਣਗੇ ਤੇ ਕੀ ਵਰਤ ਗਿਆ ਉਹਨਾਂ ਦੇ ਨਾਲ। ਤੇ ਮੁੱਕਦੀ ਗੱਲ ਫਿਰ ਉੱਥੇ ਆ ਜਾਂਦੀ ਆ ਵੀ ਜੇ ਹੁਣ ਮੰਨ ਲਓ ਬਾਹਰ ਆਣ ਕੇ ਬੰਦੇ ਅਯਾਸ਼ੀ ਮਾਰਦੇ ਆ ਜਾਂ ਕੁਛ ਵੀ ਕਰਦੇ ਆ, ਉਹੀ ਗੱਲ ਹੈ ਵੀ ਉਹ 5-7% ਹੁੰਦੇ ਆ। ਬਾਕੀ ਮਿਹਨਤ ਕਰਨ, ਆਪਣੇ ਕਰਜ਼ੇ ਲਾਹੁਣ, ਆਪਣੇ ਮਗਰਲਿਆਂ ਨੂੰ ਸੁਖਾਲੇ ਕਰਨ ਵਾਸਤੇ ਆਉਂਦੇ ਆ। ਚਲੋ ਹੁਣ ਉਹਨਾਂ ਦਾ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਪਰ ਹੁਣ ਉੱਥੇ ਰਹਿ ਕੇ ਕੰਮ ਕਰਨ, ਵਧੀਆ ਆਪਦੇ ਕਾਰੋਬਾਰ ਕਰਨ, ਤਰੱਕੀਆਂ ਕਰਨ ਤੇ ਕੋਈ ਨਾ ਕੋਈ ਮਿਹਨਤ ਕਰਨ। ਇਹੋ ਜਿਹੀ ਵੀ ਇਕੱਲਾ ਖੇਤੀ ਦੇ ਨਾਲ ਨਾ ਜੁੜ ਕੇ ਰਹਿਣ, ਹੋਰ ਵੀ ਕੰਮ ਕਰਨੇ ਚਾਹੀਦੇ, ਕੰਮ ਸਿੱਖਣੇ ਚਾਹੀਦੇ ਆ। ਕਿਉਂਕਿ ਜਦੋਂ ਆਪਾਂ ਬਾਹਰ ਆ ਜਾਂਦੇ ਨਾ, ਬਹੁਤ ਚੀਜ਼ਾਂ ਦਾ ਪਤਾ ਲੱਗਦਾ ਆ ਵੀ ਕੀ ਕੁਛ। ਜਦੋਂ ਉਹ ਅਸੀਂ ਵੀ ਉੱਥੇ ਸੀਗੇ ਨਾ, ਜਦੋਂ ਸਾਨੂੰ ਵੀ ਕੋਈ ਕਹਿੰਦਾ ਹੁੰਦਾ, ਸਾਨੂੰ ਲੱਗਦਾ ਹੁੰਦਾ ਇਹ ਐਵੇਂ ਬੋਲਦਾ। ਪਰ ਜਦੋਂ ਬੰਦਾ ਬਾਹਰ ਆ ਜਾਂਦਾ ਨਾ, ਧੱਕੇ ਖਾਂਦਾ ਥਾਂ ਥਾਂ ਜਾ ਕੇ ਦਰ ਦਰ ਤੇ, ਫਿਰ ਪਤਾ ਲੱਗਦਾ ਆ ਵੀ ਹਾਂ ਵੀ ਅਸਲ ਦੇ ਵਿੱਚ ਹੋਣਾ ਕੀ ਚਾਹੀਦਾ ਆ। ਮੈਂ ਵੀਡੀਓ ਕੀਤੀ ਸੀ, ਬਹੁਤਿਆਂ ਨੇ ਉਹ ਦੇਖੀ ਹੋਈ ਨਹੀਂ। ਮੈਂ ਸਟੱਡੀ ਤੇ ਵੀਡੀਓ ਕੀਤੀ ਸੀ, ਪਰ ਸਾਡੇ ਲੋਕਾਂ ਨੂੰ ਚੰਗੀ ਗੱਲ ਨਹੀਂ ਹਜ਼ਮ ਹੁੰਦੀ ਹੈਗੀ ਵੀ ਸਾਡੇ ਜੇ ਸਟੱਡੀ ਵਧੀਆ ਹੋਵੇ ਨਾ ਤਾਂ ਸਾਡੇ ਆਉਣ ਵਾਲਾ ਭਵਿੱਖ ਹੀ ਵਧੀਆ ਹੋ ਜਾਏ। ਪੜ੍ਹਾਈ ਸਾਡੀ ਇਹੋ ਜਿਹੀ ਕਿ ਸਾਨੂੰ ਪੜ੍ਹਾਈ ਜਾਂਦੇ, ਪੜ੍ਹਾਈ ਜਾਂਦੇ, ਸਿਖਾਉਂਦੇ ਤਾਂ ਕੁਛ ਹੈ ਹੀ ਨਹੀਂ। ਜਦੋਂ ਤੱਕ ਸਿੱਖਣਾ ਹੁੰਦਾ ਆ ਸਿੱਖਦੇ ਆ, ਕੁਝ ਨੌਕਰੀਆਂ ਤੇ ਲੱਗਣਾ ਹੁੰਦਾ ਆ ਜਾਂ ਕੁਛ ਵੀ, ਉਦੋਂ ਤੱਕ ਓਵਰ ਏਜ ਹੋ ਜਾਂਦੇ ਆ, 2-4 ਸਾਲ ਵਿੱਚ ਬਚਦੇ ਆ। ਗੱਲ ਹੈਗੀ ਸਾਰੀ ਐਜੂਕੇਸ਼ਨ ਦੀ। ਜਿੰਨਾ ਚਿਰ ਸਾਡੀ ਐਜੂਕੇਸ਼ਨ ਸਿਸਟਮ ਨਹੀਂ ਸਹੀ ਹੁੰਦਾ, ਉਨਾ ਚਿਰ ਸਾਡੇ ਉੱਥੇ ਕੱਖ ਨਹੀਂ ਹੋਣਾ ਹੈਗਾ। ਸਿਰਫ ਇਹ ਗੱਲਾਂ ਹੀ ਰਹਿ ਜਾਂਦੀਆਂ ਵੀ ਹਾਂਜੀ ਕਿਉਂ ਬਾਹਰ ਜਾਂਦੇ, ਕਿਉਂ ਬਾਹਰ ਜਾਂਦੇ, ਕੀ ਕਰਨ ਉੱਥੇ ਰਹਿ ਕੇ? 12 ਕਰ ਲਈਆਂ, BA ਕਰ ਲਈਆਂ, ਕਰ ਲਈ ਹੈ, ਨੌਕਰੀ ਕਿਸੇ ਨੂੰ ਮਿਲਣੀ ਨਹੀਂ, ਕੰਮ ਕੋਈ ਹੈ ਨਹੀਂ ਉੱਥੇ, ਸਿੱਖਣ ਨਹੀਂ ਦੇਣਾ ਉਹਨਾਂ ਨੇ। ਜਾਂ ਤਾਂ ਹੈਗਾ ਨਾ ਤੁਹਾਨੂੰ 7ਵੀਂ 8ਵੀਂ ਤੋਂ, ਜਿੱਦਾਂ ਇੱਥੇ ਇਹਨਾਂ ਕੰਟਰੀਆਂ ਦੇ ਵਿੱਚ 8ਵੀਂ ਤੋਂ ਬਾਅਦ ਹੀ ਨਿਆਣੇ ਨੂੰ ਟ੍ਰੇਨਡ ਕਰ ਦਿੰਦੇ ਆ ਇਹ, ਉਹਨਾਂ ਦੇ ਕੋਰਸ ਸਟਾਰਟ ਹੋ ਜਾਂਦੇ ਆ। ਜਦੋਂ ਨਿਆਣਾ 18-20 ਸਾਲਾਂ ਦਾ ਹੁੰਦਾ, ਉਹ ਆਪਣਾ ਕੰਮ ਕਰ ਸਕਦਾ ਹੈ, ਕਿਸੇ ਕੰਪਨੀ 'ਚ ਵਧੀਆ ਜੋਬ ਤੇ ਲੱਗ ਸਕਦਾ। ਇਹ ਗੱਲਾਂ ਸਾਰੀਆਂ ਮੈਂ ਉਸ ਵੀਡੀਓ 'ਚ ਕੀਤੀਆਂ ਸੀ, ਪਰ ਕਿਸੇ ਨੂੰ ਚੰਗੀਆਂ ਹੀ ਨਹੀਂ ਲੱਗੀਆਂ। ਹੈ ਨਹੀਂ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਸਿਰਫ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਹਾਂਜੀ ਆਹ ਚੰਗਾ ਹੋ ਗਿਆ। ਜਦੋਂ ਕਿਸੇ ਦਾ ਨੁਕਸਾਨ ਹੁੰਦਾ ਸੀ ਕਿ ਹਾਂ ਜੀ ਆਹ ਵਧੀਆ ਹੋ ਗਿਆ ਜੀ। ਤੇ ਬਾਕੀ ਰੱਬ ਹੁਣ ਕਰੇ ਮਿਹਰ ਉਹਨਾਂ ਪਰਿਵਾਰਾਂ ਦੇ ਉੱਤੇ, ਕੋਈ ਹੋਰ ਹੀਲਾ ਵਸੀਲਾ ਬਣਾਵੇ, ਉਹ ਮਿਹਨਤ ਕਰਨ, ਤਰੱਕੀਆਂ ਕਰਨ। ਅਸੀਂ ਤਾਂ ਕਹਿੰਦੇ ਆ ਵੀ ਉੱਥੇ ਰਹਿ ਕੇ ਚਲੋ ਹੁਣ ਜੇ ਨਹੀਂ ਹੁਣ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਵੀ ਉੱਥੇ ਰਹਿ ਕੇ ਇੰਨੀਆਂ ਤਰੱਕੀਆਂ ਕਰ ਲੈਣ ਕਿ ਰੱਬ ਉਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ। ਤੇ ਹਜੇ ਹੁਣ ਖਬਰ ਆਉਣ ਡਈ ਸੀ, ਹੋਰ ਵੀ ਹਜੇ ਭੇਜਣੇ ਆ ਉਹਨਾਂ ਨੇ। ਇਹ ਹੌਲੀ ਹੌਲੀ ਰੁਝਾਨ ਸਾਰੀਆਂ ਕੰਟਰੀਆਂ ਦੇ ਵਿੱਚ ਵਧਣਾ ਆ, ਇਹ ਵਾਰੀ ਸਾਰਿਆਂ ਦੀ ਆਉਣੀ ਆ ਹੌਲੀ ਹੌਲੀ। ਤੇ ਬਾਕੀ ਰੱਬ ਸੁੱਖ ਰੱਖੇ, ਆਪਣੇ ਹਾਲਾਤ ਉੱਥੇ ਵਧੀਆ ਹੋਣ, ਉੱਥੇ ਵਧੀਆ ਮਿਹਨਤ ਦਾ ਮੁੱਲ ਮਿਲੇ ਤੇ ਕਿਸੇ ਦੇ ਧੀਆਂ ਪੁੱਤਾਂ ਨੂੰ ਇੱਦਾਂ ਬਾਹਰ ਆਣ ਕੇ ਧੱਕੇ ਨਾ ਖਾਣੇ ਪੈਣ। ਚੰਗਾ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।